ਸਰ, ਜਿਹੜੀ ਵਹੀਕਲ ਬਰਾਮਦ ਕੀਤੇ ਗਏ ਆ, ਕੀ ਸਾਰਾ ਮਾਮਲਾ ਕੀ ਸੀ?
ਇੱਕ ਹਰਦੀਪ ਸਿੰਘ ਨਾਂ ਦਾ ਚੋਰ ਮਚਾਕੀ ਮਲ ਸਿੰਘ ਦਾ ਰਹਿਣ ਵਾਲਾ ਹੈ ਤੇ ਸਾਡੇ ਜਿਹੜੇ ਚੌਂਕੀ ਇੰਚਾਰਜ ਅ, ਮੈਡੀਕਲ ਕਾਲਜ ਦੇ ਅ, ਅਕਲਪ੍ਰੀਤ ਜੀ ਨੇ, ਇਹਨੇ ਇਹਨਾਂ ਵੱਲੋਂ ਇਹਨੂੰ ਪਕੜ ਕੀਤੀ ਗਈ ਹੈ ਤੇ ਇਸ ਤੋਂ ਅ, ਚੋਰ ਤੋਂ ਦੋ ਮੋਟਰਸਾਈਕਲ ਸਪਲੈਂਡਰ ਬਰਾਮਦ ਕੀਤੇ ਗਏ ਨੇ ਤੇ ਜਿਸ ਤੇ ਅ, ਮੁਕੱਦਮਾ ਚਾਰ ਸੌ ਵੀਹ ਅ, ਦਰਜ ਕੀਤਾ ਗਿਆ ਅ, ਸਿਟੀ ਸਾਡਾ ਫਰੀਦਕੋਟ।
ਸਰ, ਦੇਖਣ ਦੇ ਵਿੱਚ ਆ ਰਿਹਾ ਲਗਾਤਾਰ ਹੀ ਚੋਰੀਆਂ ਵੱਧ ਰਹੀਆਂ ਨੇ, ਸਰ ਕਾਰਨ ਕੀ ਹੈ?
ਅ, ਅਸੀਂ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਜਿਵੇਂ ਹਰ ਥਾਂ ਤੇ ਮੈਡੀਕਲ ਕਾਲਜ 'ਚ ਵੀ ਪਾਰਕਿੰਗ ਹੈ, ਅ, ਅ, ਬਾਬਾ ਫਰੀਦ ਜੀ ਦੀ ਪਾਰਕਿੰਗ ਹੈ, ਹਰ ਥਾਂ ਤੇ ਪਾਰਕਿੰਗ ਅ, ਬਣੀਆਂ ਹੋਈਆਂ ਨੇ, ਜਿੱਥੇ ਬਹੁਤ ਘੱਟ ਪੈਸਿਆਂ 'ਚ ਪੰਜ ਜਾਂ ਦਸ ਰੁਪਏ ਵਿੱਚ ਸਾਰੇ ਦਿਨ ਵਾਸਤੇ ਅਸੀਂ ਆਪਦਾ ਬਾਈਕ, ਟੂ ਵੀਲਰ ਖੜ੍ਹਾ ਕਰ ਸਕਦੇ ਹਾਂ। ਕਈ ਵਾਰ ਆਪਾਂ ਉਸ ਪੰਜ ਦਸ ਰੁਪਏ ਨੂੰ ਬਚਾਉਣ ਵਾਸਤੇ ਉਸ ਪਾਰਕਿੰਗ ਦੇ ਵਿੱਚ ਆਪਦਾ ਵਹੀਕਲ ਨਹੀਂ ਲੈ ਕੇ ਜਾਂਦੇ ਤੇ ਉਹ ਅ, ਚੋਰੀ ਦਾ ਸ਼ਿਕਾਰ ਹੋ ਜਾਂਦੇ ਆ ਮੋਟਰਸਾਈਕਲ, ਕਿਉਂਕਿ ਜਿਹੜੇ ਚੋਰ ਨੇ ਅਕਸਰ ਅ, ਜ਼ਿਆਦਾਤਰ ਅ, ਬਾਹਰੋਂ ਆਉਂਦੇ ਨੇ, ਉਹ ਦੇਖਦੇ ਨੇ ਜਿਹੜਾ ਪਾਰਕਿੰਗ ਤੋਂ ਬਾਹਰ ਖੜ੍ਹਾ ਹੁੰਦਾ ਤੇ ਅ, ਉਹਨੂੰ ਵਾਚ ਕਰਦੇ ਨੇ। ਤੇ ਮੈਂ ਇਹ ਅਪੀਲ ਕਰਦਾ ਵੀ ਅ, ਸਾਨੂੰ ਵੱਧ ਤੋਂ ਵੱਧ ਪਾਰਕਿੰਗ ਯੂਜ਼ ਕਰਨੀ ਚਾਹੀਦੀ। ਆਪਣੇ ਉਹ ਜਿਹੜੇ ਪੰਜ ਦਸ ਰੁਪਏ ਦੇ ਬਚਾਅ ਕਰਕੇ ਅਸੀਂ ਆਪਦਾ ਹਜ਼ਾਰਾਂ ਰੁਪਈਆ ਦਾ ਨੁਕਸਾਨ ਕਰ ਲੈਂਦੇ ਹਾਂ, ਕਿਉਂਕਿ ਇਹ ਨਸ਼ੇ ਨਾਲ ਐਡਿਕਟਡ ਬੰਦੇ ਹੁੰਦੇ ਨੇ। ਇਹਨਾਂ ਦੇ ਨਸ਼ੇ ਦੀ ਪੂਰਤੀ ਵਾਸਤੇ ਅੱਗੇ ਬਹੁਤ ਹੀ ਸਸਤੇ ਭਾਅ ਦੇ ਵਿੱਚ ਮੋਟਰਸਾਈਕਲ ਵੇਚ ਦਿੰਦੇ ਨੇ ਤੇ ਸਾਨੂੰ ਵੱਧ ਤੋਂ ਵੱਧ ਪਾਰਕਿੰਗ ਜਿਹੜੀਆਂ ਬਣੀਆਂ ਨੇ ਹਰ ਥਾਵਾਂ ਤੇ ਉਹ ਵਰਤਣੀ ਚਾਹੀਦੀ।
ਸਰ, ਜਿਸ ਤਰ੍ਹਾਂ ਜਿਹੜਾ ਚੋਰ ਫੜਿਆ ਗਿਆ, ਇਹਦੇ ਵਿੱਚ ਕੋਈ ਅਹ, ਜਿਹਨੂੰ ਵੇਚ ਰਿਹਾ ਸੀਗਾ ਜਾਂ ਵੇਚਣ ਦਾ ਕੋਈ ਅੱਗੇ ਵੀ ਆਈ ਹੈ ਤਫਤੀਸ਼ ਦੇ ਵਿੱਚ?
ਨਹੀਂ, ਹੁਣ ਅ, ਅਸੀਂ ਇਸ ਇਸ ਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ। ਰਿਮਾਂਡ ਦੌਰਾਨ ਅ, ਅਸੀਂ ਅ, ਡੂੰਘਾਈ ਦੀ ਪੁੱਛਗਿੱਛ ਕਰਾਂਗੇ। ਹੋਰ ਵੀ ਇਹਨੇ ਚੋਰੀਆਂ ਕੀਤੀਆਂ ਹੋ ਸਕਦੀਆਂ, ਇਹ ਰਿਮਾਂਡ ਦੇ ਵਿੱਚ ਕਲੀਅਰ ਹੋ ਜਾਏਗਾ।